ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਜੀ। ਮੈਂ ਹੀਰਕ ਜੋਸ਼ੀ, ਪ੍ਰਧਾਨ ਭਾਜਪਾ ਸਰਕਲ ਭੁਲੱਥ। ਮੈਂ ਅੱਜ ਆਪਣੇ ਦੇਸ਼ ਵਾਸੀਆਂ ਨਾਲ ਬਹੁਤ ਹੀ ਅਹਿਮ ਮੁੱਦੇ ਤੇ ਗੱਲ ਕਰਨ ਜਾ ਰਿਹਾ ਕਿ ਜਿਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਤੇ ਇਹ ਨਿਊਜ਼ ਬੜੀ ਵਾਇਰਲ ਹੋ ਰਹੀ ਹੈ ਕਿ ਅੱਜ ਪਾਰਲੀਮੈਂਟ ਦੇ ਬਾਹਰ ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਨੇ ਕੇਂਦਰੀ ਰਾਜ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਸੰਬੋਧਨ ਕਰਦੇ ਹੋਏ ਬਹੁਤ ਹੀ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕੀਤੀ ਹੈ, ਜਦੋਂ ਕਿ ਉਹ ਪਾਰਲੀਮੈਂਟ ਦੇ ਅੰਦਰ ਦਾਖਲ ਹੋ ਰਹੇ ਸਨ। ਉਹਨਾਂ ਨੂੰ ਜਿੰਨੇ ਵੀ ਉੱਥੇ ਕਾਂਗਰਸ ਦੇ ਨੇਤਾ ਬੈਠੇ ਸਨ ਬਾਹਰ ਪਾਰਲੀਮੈਂਟ ਦੇ, ਉਹਨਾਂ ਵਿੱਚ ਰਾਹੁਲ ਗਾਂਧੀ ਵੀ ਸ਼ਾਮਲ ਸੀ। ਉਹਨਾਂ ਨੂੰ ਐਂਟਰ ਹੁੰਦੇ ਸਮੇਂ ਹੂਟਿੰਗ ਕੀਤੀ ਗਈ ਇਹਨਾਂ ਵੱਲੋਂ ਅਤੇ ਰਾਹੁਲ ਗਾਂਧੀ ਨੇ ਉਹਨਾਂ ਨੂੰ ਗੱਦਾਰ ਯਾਰ ਕਹਿ ਕੇ ਸੰਬੋਧਨ ਕੀਤਾ, ਜਿਹੜਾ ਕਿ ਬਹੁਤ ਹੀ ਨਿੰਦਣਯੋਗ ਇੱਕ ਵਿਵਹਾਰ ਆ ਰਾਹੁਲ ਗਾਂਧੀ ਦਾ। ਮੈਂ ਆਪਣੇ ਦੇਸ਼ ਵਾਸੀ ਨੂੰ ਦੱਸਣਾ ਚਾਹੁੰਦਾ ਕਿ ਇਹ ਆਪਣੇ ਆਪ ਨੂੰ ਬਹੁਤ ਪੜ੍ਹਿਆ ਲਿਖਿਆ ਇਨਸਾਨ ਸਮਝਦਾ ਤੇ ਇੱਕ ਰਾਸ਼ਟਰੀ ਜਿਹੜੀ ਪਾਰਟੀ ਆ ਉਸ ਨੂੰ ਇਹ ਲੀਡ ਕਰ ਰਿਹਾ, ਪਰ ਬਹੁਤ ਹੀ ਸਮੇਂ ਤੋਂ ਇਹ ਦੇਖਿਆ ਜਾ ਰਿਹਾ ਕਿ ਇਸ ਦਾ ਜਿਹੜਾ ਵਿਵਹਾਰ ਆ, ਚਾਹੇ ਸਾਡੇ ਦੇਸ਼ ਵਿੱਚ ਹੋਵੇ, ਚਾਹੇ ਵਿਦੇਸ਼ ਵਿੱਚ ਹੋਵੇ, ਇਹ ਬਿਲਕੁਲ ਵੀ ਇਸ ਵਿੱਚੋਂ ਕੋਈ ਵੀ ਰਾਸ਼ਟਰਵਾਦ ਦੀ ਭਾਵਨਾ ਨਹੀਂ ਝਲਕਦੀ। ਇਹ ਬਾਹਰ ਜਾ ਕੇ ਵੀ ਸਾਡੇ ਦੇਸ਼ ਨੂੰ ਪੂਰੀ ਤਰ੍ਹਾਂ ਭੰਡਦਾ, ਇਸ ਦਾ ਅਪਮਾਨ ਕਰਦਾ ਤੇ ਦੇਸ਼ ਵਿੱਚ ਵੀ ਇਹ ਹਰ ਵੇਲੇ ਇਸ ਤਰ੍ਹਾਂ ਦੇ ਵਿਵਾਦਿਤ ਬਿਆਨ ਹੀ ਦਿੰਦਾ ਰਹਿੰਦਾ ਤੇ ਕਿਸੇ ਦੇ ਵੀ ਸ਼ਾਨ ਦੇ ਖਿਲਾਫ ਬੋਲਣਾ ਇਹ ਆਪਣਾ ਹੱਕ ਸਮਝਦਾ, ਜਿਹੜਾ ਕਿ ਬਹੁਤ ਹੀ ਇਤਰਾਜ਼ਯੋਗ ਹੈ। ਸਰਦਾਰ ਰਵਨੀਤ ਸਿੰਘ ਬਿੱਟੂ ਜੀ ਇੱਕ ਬਹੁਤ ਹੀ ਰਾਸ਼ਟਰਵਾਦੀ ਤੇ ਸੁਲਝੇ ਹੋਏ ਨੇਤਾ ਹਨ ਅਤੇ ਉਹ ਦੇਸ਼ ਦੇ ਵਿਕਾਸ ਵਿੱਚ ਅਤੇ ਪੰਜਾਬ ਦੇ ਹਿੱਤਾਂ ਲਈ ਨਿਰੰਤਰ ਕੰਮ ਕਰ ਰਹੇ ਹਨ।
ਤੇ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰਨਾ ਰਾਹੁਲ ਗਾਂਧੀ ਦੀ ਜਿਹੜੀ ਆ ਘਟੀਆ ਮਾਨਸਿਕਤਾ, ਉਸ ਨੂੰ ਜ਼ਾਹਿਰ ਕਰਦਾ। ਇਹ ਨਹੀਂ ਕਿ ਇਸ ਪਾਰਟੀ ਨੂੰ ਜਿਸ ਨੂੰ ਬਿਲੋਂਗ ਕਰਦੇ ਰਾਹੁਲ ਗਾਂਧੀ, ਇਹਨਾਂ ਦਾ ਰਵੱਈਆ ਸ਼ੁਰੂ ਤੋਂ ਹੀ ਪੰਜਾਬ ਵਿਰੋਧੀ ਰਿਹਾ ਅਤੇ ਸਾਡਾ ਜਿਹੜਾ ਬਹੁਗਿਣਤੀ ਇੱਥੇ ਸਿੱਖ ਭਾਈਚਾਰਾ, ਉਸ ਦਾ ਵਿਰੋਧੀ ਰਿਹਾ ਹੈ ਕਾਂਗਰਸ ਦਾ ਰਵੱਈਆ। ਤੇ ਰਾਹੁਲ ਗਾਂਧੀ ਦੇ ਅਜਿਹੇ ਸ਼ਬਦਾਂ ਨੇ ਕੇਵਲ ਸਰਦਾਰ ਰਵਨੀਤ ਸਿੰਘ ਬਿੱਟੂ ਦਾ ਅਪਮਾਨ ਹੀ ਨਹੀਂ ਕੀਤਾ, ਇਹ ਸਾਡੇ ਜਿਹੜੇ ਸਿੱਖ ਭਾਈਚਾਰਾ, ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਇਸ ਨੇ ਠੇਸ ਮਾਰੀ ਹੈ, ਜਿਹੜਾ ਕਿ ਅਤੀ ਨਿੰਦਣਯੋਗ ਹੈ। ਕਾਂਗਰਸ ਅਤੇ ਇਸ ਦੇ ਜਿਹੜੇ ਨੇਤਾਵਾਂ ਦਾ ਜਿਹੜਾ ਅਜਿਹਾ ਵਿਵਹਾਰ ਆ, ਇਸ ਨੂੰ ਪੰਜਾਬੀਆਂ ਨੂੰ ਵੇਖਣਾ ਚਾਹੀਦਾ ਕਿ ਇਹ ਕਿੰਨੇ ਕੁ ਤੁਹਾਡੇ ਹਿਤੈਸ਼ੀ ਆ। ਇਸ ਪਾਰਟੀ ਤੇ ਇਸ ਦੇ ਜਿਹੜੇ ਓਨਰ ਹਨ, ਇਸ ਪਾਰਟੀ ਦੇ ਓਨਰ ਜਿਹੜੀ ਗਾਂਧੀ ਫੈਮਿਲੀ ਆ, ਜਿਸ ਦੇ ਤਹਿਤ ਇਹ ਪਾਰਟੀ ਚੱਲ ਰਹੀ ਆ, ਇਸ ਨੇ ਹਮੇਸ਼ਾ ਹੀ ਪੰਜਾਬ ਵਿਰੋਧੀ ਕੰਮ ਕੀਤੇ ਹਨ। ਇਤਿਹਾਸ ਗਵਾਹ ਆ, ਤੁਹਾਨੂੰ ਪਤਾ ਹੀ ਹੈ। ਇਹ ਪੰਜਾਬ ਵਿਰੋਧੀ ਵੀ ਹਨ, ਇਹ ਸਨਾਤਨ ਵਿਰੋਧੀ ਵੀ ਹਨ ਤੇ ਇਸੇ ਲਈ ਹੀ ਪੂਰੇ ਦੇਸ਼ ਵਿੱਚੋਂ ਇਹਨਾਂ ਦਾ ਸਫਾਇਆ ਜਿਹੜਾ ਹੋ ਚੁੱਕਾ। ਬਹੁਤ ਸਾਰੇ ਰਾਜਾਂ ਚੋਂ ਇਹਨਾਂ ਦਾ ਬਿਲਕੁਲ ਸਫਾਇਆ ਹੋ ਚੁੱਕਾ ਇਹਨਾਂ ਦੀਆਂ ਇਹਨਾਂ ਹਰਕਤਾਂ ਦੀ ਵਜ੍ਹਾ ਨਾਲ ਹੀ। ਤੇ ਪੰਜਾਬੀਆਂ ਨੂੰ ਵੀ ਇਸ ਗੱਲ ਦਾ ਸੋਚਣਾ ਚਾਹੀਦਾ ਕਿ ਇਹਨਾਂ ਨੇ ਪੰਜਾਬ ਲਈ ਚੰਗਾ ਕੰਮ ਕੀਤਾ ਕਿਹੜਾ, ਦੱਸੋ। ਪੰਜਾਬ ਦਾ ਜਿਹੜਾ ਬੁਰਾ ਦੌਰ ਸੀ, ਉਸ ਲਈ ਇਹ ਜ਼ਿੰਮੇਵਾਰ ਸਨ। ਜੋ ਸਾਡੇ ਸਿੱਖ ਭਾਈਚਾਰੇ ਨਾਲ ਹੋਇਆ 84 ਵਿੱਚ ਜਾਂ ਉਸ ਤੋਂ ਬਾਅਦ, ਉਸ ਲਈ ਵੀ ਇਹ ਪਾਰਟੀ ਜ਼ਿੰਮੇਵਾਰ ਆ। ਤਾਂ ਕਿਸ ਆਪਾਂ ਜਿਗਰੇ ਨਾਲ ਇਸ ਪਾਰਟੀ ਨੂੰ ਬਾਰ-ਬਾਰ ਪੰਜਾਬ ਵਿੱਚ ਮੌਕਾ ਦਿੱਤਾ? ਇਹ ਬਹੁਤ ਹੀ ਹੈਰਾਨੀ ਵਾਲੀ ਗੱਲ ਹੈ। ਇਹ ਪੰਜਾਬੀਆਂ ਨੂੰ ਸੋਚਣਾ ਚਾਹੀਦਾ। ਤੇ ਹੁਣ 2017 ਤੋਂ 22 ਤੱਕ ਵੀ ਕਾਂਗਰਸ ਦਾ ਰਾਜ ਰਿਹਾ ਤੇ ਇਹ ਪਾਰਟੀ ਬੁਰੀ ਤਰ੍ਹਾਂ ਫੇਲ ਸਾਬਤ ਹੋਈ ਸੀ ਪੰਜਾਬ ਦੇ ਵਿਕਾਸ ਨੂੰ ਅੱਗੇ ਲਿਜਾਣ ਲਈ। ਭ੍ਰਿਸ਼ਟਾਚਾਰ ਦਾ ਬੋਲਬਾਲਾ ਸੀ। ਇਹਨਾਂ ਦਾ ਆਪਣਾ ਅੰਦਰੂਨੀ ਕਲੇਸ਼ ਜਿਹੜਾ ਸੀਗਾ, ਉਹ ਸਾਡੇ ਪੰਜਾਬ ਨੂੰ ਲੈ ਬੈਠਾ। ਤੇ ਇਸ ਤੋਂ ਪਹਿਲਾਂ ਵੀ ਜਿਹੜੇ ਵੀ ਇਹਨਾਂ ਦੇ ਕਾਰਜਕਾਲ ਰਹੇ ਪੰਜਾਬ ਵਿੱਚ, ਪੰਜਾਬ ਦਾ ਕੋਈ ਵੀ ਵਿਕਾਸ ਨਹੀਂ ਇਹਨਾਂ ਨੇ ਕੀਤਾ। ਤੇ ਹੁਣ ਫਿਰ ਉਸ ਤੋਂ ਬਾਅਦ ਜਿਹੜੀ ਇਹ ਬਦਲਾਅ ਵਾਲੀ ਆਪ ਸਰਕਾਰ ਆਈ ਹੈ, ਜਿਹੜੀ ਹਰੇਕ ਪਲੇਟਫਾਰਮ ਤੇ ਫੇਲ ਸਾਬਤ ਹੋ ਰਹੀ ਹੈ। ਇਸ ਦੇ ਫੇਲ ਹੋਣ ਤੋਂ ਬਾਅਦ ਹੁਣ ਪੰਜਾਬੀਆਂ ਨੂੰ ਇਹ ਸੋਚਣਾ ਪੈਣਾ ਕਿ ਇਹ ਜਿਹੜੇ ਪੰਜਾਬ ਦੇ ਵਿਰੁੱਧ ਮਾਨਸਿਕਤਾ ਰੱਖਣ ਵਾਲੇ ਜਿਹੜੇ ਲੋਕ ਆ, ਇਹ ਰਾਹੁਲ ਗਾਂਧੀ ਵਰਗੇ ਲੋਕ ਜਿਹੜੇ ਹਨ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਕਿਸ ਦਾ ਸਨਮਾਨ ਕਿਸ ਤਰ੍ਹਾਂ ਕਰਨਾ ਆ। ਇਹ ਸਿਰਫ ਚਾਹੁੰਦਾ ਕਿ ਜਿਹੜਾ ਇਸ ਦੇ ਯਾਨੀ ਕਿ ਅਧੀਨ ਹੋ ਕੇ ਕੰਮ ਕਰੇ, ਚਾਹੇ ਗਲਤ ਹੋਵੇ, ਚਾਹੇ ਸਹੀ ਹੋਵੇ, ਉਸ ਨੂੰ ਹੀ ਇਸਨੇ ਆਦਰ ਦੇਣਾ ਤੇ ਜਿਹੜੇ ਦੂਸਰੀਆਂ ਵਿਰੋਧੀ ਪਾਰਟੀਆਂ ਦੇ ਨੇਤਾ ਹਨ, ਉਹਨਾਂ ਦਾ ਅਪਮਾਨ ਕਰਨਾ ਇਹ ਆਪਣਾ ਫਰਜ਼ ਸਮਝਦਾ ਤੇ ਪੰਜਾਬ ਵਿਰੋਧੀ ਮਾਨਸਿਕਤਾ ਰੱਖਦਾ ਇਹ, ਭਾਰਤ ਵਿਰੋਧੀ ਮਾਨਸਿਕਤਾ ਇਹਨਾਂ ਦੀ। ਜਿਹੜਾ ਵਿਦੇਸ਼ਾਂ ਵਿੱਚ ਜਾ ਕੇ ਆਪਣੇ ਦੇਸ਼ ਨੂੰ ਭੰਡੇ, ਉਹ ਰਾਸ਼ਟਰ ਭਗਤ ਇਨਸਾਨ ਕਿੱਦਾਂ ਹੋ ਸਕਦਾ? ਤਾਂ ਅਜਿਹੀ ਪਾਰਟੀ ਨੂੰ ਆਪਾਂ ਪੰਜਾਬ ਵਿੱਚ ਕਿਸ ਤਰ੍ਹਾਂ ਦੁਬਾਰਾ ਮੌਕਾ ਦੇਣ ਦੀ ਸੋਚ ਸਕਦੇ ਹਾਂ? ਜਿਹੜੇ ਇਸ ਪਾਰਟੀ ਦੇ ਵਰਕਰ ਵੀ ਹਨ ਪੰਜਾਬ ਦੇ ਕਾਂਗਰਸ ਦੇ, ਉਹ ਸੋਚਣ ਜਰਾ ਕਿ ਕਿਸ ਬਿਹਾਫ ਦੇ ਉੱਤੇ ਤੁਸੀਂ ਇਹਨਾਂ ਦਾ ਸਾਥ ਦੇ ਰਹੇ ਆ, ਜਿਨ੍ਹਾਂ ਨੇ ਪੰਜਾਬ ਦਾ ਬਿਲਕੁਲ ਬੇੜਾ ਡੁਬਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਜਾਗਰੂਕ ਹੋਣਾ ਪੈਣਾ। ਇਹ ਸਿਰਫ ਇੱਕ ਘਟਨਾ ਨਹੀਂ ਹੈ, ਇਸ ਤੋਂ ਇਹਨਾਂ ਦੀ ਮਾਨਸਿਕਤਾ ਜ਼ਾਹਿਰ ਹੁੰਦੀ ਹੈ। ਇਸ ਤੋਂ ਰਾਹੁਲ ਗਾਂਧੀ ਅਤੇ ਇਸ ਦੇ ਪਾਰਟੀ ਦੇ ਜਿਹੜੇ ਲੀਡਰਾਂ ਦੀ, ਇਹਨਾਂ ਦੀ ਮਾਨਸਿਕਤਾ ਜ਼ਾਹਿਰ ਹੁੰਦੀ ਆ ਕਿ ਇਹ ਜਿਹੜੇ ਹੈਗੇ ਆ ਰਾਸ਼ਟਰਵਾਦੀ ਜਿਹੜੇ ਨੇਤਾ, ਉਹਨਾਂ ਪ੍ਰਤੀ ਇਹਨਾਂ ਦੇ ਕੀ ਵਿਚਾਰ ਆ। ਇਸ ਲਈ ਇੱਕ ਵਾਰੀ ਫਿਰ ਮੈਂ ਰਾਹੁਲ ਗਾਂਧੀ ਨੇ ਜਿਹੜੇ ਇਤਰਾਜ਼ਯੋਗ ਸ਼ਬਦ ਵਰਤੇ ਆ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬਾਰੇ, ਉਹਨਾਂ ਦੀ ਮੈਂ ਸਖਤ ਨਿਖੇਧੀ ਕਰਦਾ। ਉਸ ਨੂੰ ਜਿਹੜਾ ਇਹ ਪਾਰਲੀਮੈਂਟ ਵਿੱਚ ਖੜ੍ਹੇ ਹੋ ਕੇ ਮਾਫੀ ਮੰਗਣੀ ਚਾਹੀਦੀ ਆ, ਲਿਖਤ ਮਾਫੀ ਮੰਗਣੀ ਚਾਹੀਦੀ ਆ ਸਰਦਾਰ ਰਵਨੀਤ ਸਿੰਘ ਬਿੱਟੂ ਤੋਂ।
ਸਾਰੀ ਭਾਜਪਾ ਜਿਹੜੀ ਆ ਇਸ ਦੇ ਖਿਲਾਫ ਜਿਹੜੀ ਹੈਗੀ ਆ, ਇਸ ਦੇ ਇਤਰਾਜ਼ਯੋਗ ਸ਼ਬਦਾਂ ਦੇ ਖਿਲਾਫ ਜਿਹੜੇ ਅਸੀਂ ਇਹਨਾਂ ਦੇ ਇਸ ਦੇ ਬਿਆਨਾਂ ਦੀ ਨਿਖੇਧੀ ਕਰਦੇ ਹਾਂ। ਅਸੀਂ ਆਪਣੇ ਜਿਹੜੇ ਨੇਤਾ ਹਨ ਸਰਦਾਰ ਰਵਨੀਤ ਸਿੰਘ ਬਿੱਟੂ, ਉਹਨਾਂ ਨਾਲ ਖੜ੍ਹੇ ਹਾਂ ਬਿਲਕੁਲ, ਤੇ ਰਾਹੁਲ ਗਾਂਧੀ ਨੂੰ ਆਪਣੇ ਸ਼ਬਦ ਵਾਪਸ ਲੈਣ ਲਈ ਅਸੀਂ ਜਿਹੜਾ ਹੈਗਾ ਕਹਿੰਦੇ ਹਾਂ ਕਿ ਆਪਣੇ ਸ਼ਬਦ ਵਾਪਸ ਲੈ ਅਤੇ ਲਿਖਤ ਮਾਫੀ ਮੰਗ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਤੋਂ, ਤੇ ਪੂਰਾ ਦੇਸ਼ ਵੀ ਦੇਖੇ ਕਿ ਇਹ ਕਿਸ ਤਰ੍ਹਾਂ ਦੀ ਪਾਰਟੀ ਆ ਜਿਸ ਦਾ ਲੀਡਰ ਆਪਣੀ ਪਾਰਟੀ ਨੂੰ ਡੁਬੋਣ ਵਿੱਚ ਕੋਈ ਕਸਰ ਨਹੀਂ ਛੱਡ ਰਿਹਾ। ਤੇ ਪੂਰਾ ਜਾਣੀ ਕਿ ਦੇਸ਼ ਵਿੱਚੋਂ ਜਿਹੜੀ ਕਾਂਗਰਸ ਦਾ ਜਿਹੜਾ ਸਫਾਇਆ ਜਿਹੜਾ ਹੈਗਾ ਆ, ਇਹ ਰਾਹੁਲ ਗਾਂਧੀ ਆਪਣੇ ਹੱਥੀਂ ਕਰ ਰਿਹਾ। ਇੱਦਾਂ ਦੇ ਜਿਹੜੇ ਆ ਇਤਰਾਜ਼ਯੋਗ ਬਿਆਨ ਦੇ ਕੇ, ਇੱਦਾਂ ਦੇ ਇਤਰਾਜ਼ਯੋਗ ਵਿਵਹਾਰ ਨਾਲ ਦੇਸ਼ ਵੀ ਦੇਖੇ ਤੇ ਪੰਜਾਬੀ ਵੀ ਸੋਚਣ ਕਿ ਇਸ ਪਾਰਟੀ ਦਾ ਹੁਣ ਜਿਹੜਾ ਪੰਜਾਬ ਵਿੱਚ ਰਹਿਣਾ ਸਹੀ ਆ ਜਾਂ ਗਲਤ ਆ। ਤੇ ਇਸ ਦੇ ਨਾਲ ਹੀ ਮੈਂ ਰਾਹੁਲ ਗਾਂਧੀ ਨੂੰ ਫਿਰ ਇੱਕ ਵਾਰੀ ਸੁਝਾਅ ਦੇਣਾ ਚਾਹੁੰਦਾ ਕਿ ਜਿਹੜੀ ਹਾਰ ਆ ਉਹ ਜੀ ਤੁਹਾਡੇ ਸਿਰ ਦੇ ਉੱਤੇ ਚੜ੍ਹ ਰਹੀ ਆ। ਹਾਰ ਨਾਲ ਤੁਸੀਂ ਬੌਖਲਾਹਟ ਜਿਹੜਾ ਸ਼ੋਅ ਕਰਦੇ ਪਏ ਹੈਗੇ ਆ, ਇਹ ਹਤਾਸ਼ਾ ਤੁਹਾਡੀ ਸ਼ੋਅ ਹੁੰਦੀ ਪਈ ਆ ਲਗਾਤਾਰ ਹਾਰਨ ਨਾਲ। ਪਰ ਇੱਦਾਂ ਦੀਆਂ ਕੁਝ ਹਰਕਤਾਂ ਕਰਕੇ ਤੁਸੀਂ PM ਤਾਂ ਕਦੀ ਵੀ ਨਹੀਂ ਬਣ ਸਕਦੇ। ਤੁਸੀਂ ਕਾਂਗਰਸ ਨੂੰ ਬਿਲਕੁਲ ਹੀ ਭਾਰਤ ਵਿੱਚੋਂ ਖਤਮ ਕਰਨ ਦੇ ਜਿਹੜੇ ਕੰਮ ਕਰਦੇ ਪਏ ਆ, ਭਾਰਤ ਨੂੰ ਕਾਂਗਰਸ ਮੁਕਤ ਕਰਨ ਦਾ ਕੰਮ ਕਰਦੇ ਪਏ ਆ। ਰਾਹੁਲ ਗਾਂਧੀ ਜੀ, ਆਪਣੇ ਸ਼ਬਦਾਂ ਨੂੰ ਵਾਪਸ ਲਓ। ਬਹੁਤ ਬਹੁਤ ਧੰਨਵਾਦ ਜੀ।